ਪਾਰਟੀ ਦੀ ਡਿਸੀਜਨ ਜਲਦੀ ਅਸੀਂ ਕੋਰ ਕਮੇਟੀ ਰੱਖਾਂਗੇ, ਜਿੱਥੇ ਸਾਰੇ ਐਨਾਲਿਸਿਸ ਹੋਣਗੇ। ਉਹਦੇ ਬਾਅਦ we'll take out the next list.
ਪਰ ਜਿਹੜਾ ਸਿਮਰਤ ਕੌਰ ਬਾਦਲ ਦੀ ਟਿਕਟ ਉੱਥੇ ਸ਼ੋਰ ਹੈ ਜੀ ਬਠਿੰਡਾ?
ਯਾਰ, ਮੈਂ ਦੱਸਾਂ ਕੀ ਹੈ, ਮੈਂ ਆਥੋਰਾਈਜ਼ ਨਹੀਂ ਹੈ ਕਿ ਇੰਡੀਵਿਜੂਅਲ ਮੈਂ ਤੁਹਾਨੂੰ ਅੱਜ ਮੈਂ ਇੱਥੇ ਅਨਾਉਂਸ ਕਰਦਾ, ਇੱਥੇ ਅਨਾਉਂਸ ਕਰਦਾ। ਜੋ ਵੀ ਅਨਾਉਂਸਮੈਂਟਸ ਹੋਣੀ ਆ, ਵਨਸ ਅਸੀਂ ਇੰਟਰਨਲੀ ਕਲੀਅਰ ਕਰ ਦਈਏ, ਫਿਰ ਅਨਾਉਂਸਮੈਂਟ ਹੋ।
punjabi ਏਕਤਾ ਪਾਰਟੀ ਨੇ ਸਾਰੀ ਟਿਕਟਾਂ ਅਨਾਉਂਸ ਕਰ ਦਿੱਤੀ, ਤੁਸੀਂ ਸਮਝਦੇ ਹੋ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਐਡਵਾਂਟੇਜ ਮਿਲੇਗਾ ਇਸ ਚੀਜ਼ ਦਾ?
ਸਰ, ਬਠਿੰਡੇ ਸੁਖਪਾਲ ਖਹਿਰਾ ਬਠਿੰਡਾ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ।
ਮੈਂ ਕਹਿੰਦਾ ਉਹਨਾਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ, ਬੈਸਟ ਵਿਸ਼ੇਸ ਹੈ, ਫਿਰ ਚੰਗਾ ਹੈ, ਮੈਦਾਨ ਜੰਗ ਚ ਆਏ ਹੈ, ਵੈਰੀ ਗੁੱਡ।
ਸਰ, ਇੱਕ ਜਿਹੜਾ ਆਮ ਆਦਮੀ ਪਾਰਟੀ
ਉਹਨਾਂ ਨੇ ਸਾਰੀਆਂ ਦੇ ਡਿਕਲੇਅਰ ਕੀਤੇ।
ਆਮ ਆਦਮੀ ਪਾਰਟੀ ਤੇ congress ਆਪਸ ਦੇ ਵਿੱਚ
8-9 ਦੇ ਦੱਸ
ਜਿਹੜਾ ਅਲਾਇੰਸ ਹੋ
ਅਲਾਇੰਸ ਹੋ
ਸੀ
ਅਲਾਈਅੰਸ ਕਰ ਰਹੇ ਨੇ।
ਰਿਹਾ
ਆਮ ਆਦਮੀ, ਮੈਂ ਤੁਹਾਨੂੰ ਡੇ 1 ਤੋਂ ਕਿਹਾ ਸੀ, ਆਮ ਆਦਮੀ ਤੇ congress ਬਹੁਤ ਪੁਰਾਣੇ ਇਕੱਠੇ ਹੈ। ਜਦੋਂ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਬਣੀ ਸੀ, ਉਹ congress ਦੀ ਸਪੋਰਟ ਤੇ ਬਣੀ ਸੀ। ਇਹਨਾਂ ਇਲੈਕਸ਼ਨਾਂ ਦੇ ਦੌਰਾਨ ਵੀ ਆ ਦੋਨੋਂ ਇਕੱਠੇ ਹੋ ਕੇ ਇੱਕ ਮਿਸ਼ਨ ਸੀ ਉਹਨਾਂ ਦਾ, ਸ਼੍ਰੋਮਣੀ akali dal. ਅੱਜ ਹਾਲਾਤ ਕੀ ਹੈ ਪੰਜਾਬ 'ਚ? ਹਾਲਾਤ ਹੈ ਕਿ ਇੱਕ ਪਾਸੇ ਸ਼੍ਰੋਮਣੀ akali dal ਬੀਜੇਪੀ ਹੈ, ਬਾਕੀ ਸਾਰੇ ਇਕੱਠੇ ਹੈ। ਸਾਰਿਆਂ ਦੀ ਪਲਾਨ ਇੱਕੋ ਹੀ ਹੈ ਕਿ ਟਾਰਗੇਟ ਸ਼੍ਰੋਮਣੀ akali dal ਬੀਜੇਪੀ, ਕਿਉਂਕਿ ਡਰਦੇ ਹੀ ਸ਼੍ਰੋਮਣੀ akali dal ਬੀਜੇਪੀ ਤੋਂ ਹੈ। ਉਹਨਾਂ ਨੂੰ ਪਤਾ ਹੈ ਕਿ ਜੋ ਬਾਦਲ ਸਾਹਿਬ ਨੇ ਕੰਮ ਕੀਤੇ ਸੀ, ਜੋ ਡਿਵੈਲਪਮੈਂਟ ਕੀਤੀ ਸੀ, ਜੋ ਗਰੀਬਾਂ ਨੂੰ ਸਹੂਲਤਾਂ ਦਿੱਤੀਆਂ ਸੀ, ਸਾਰੀਆਂ ਬੰਦ ਹੋ ਗਈਆਂ। ਉਹਨਾਂ ਸਾਰਿਆਂ ਦੀ ਸਟ੍ਰੈਟਜੀ ਹੈ ਕਿ ਕਿਵੇਂ ਨਾ ਕਿਵੇਂ ਸ਼੍ਰੋਮਣੀ akali dal ਬੀਜੇਪੀ ਨੂੰ ਕਮਜ਼ੋਰ ਕਰਨ। ਪਰ ਜਿੰਨਾ ਮਰਜ਼ੀ ਜੋਸ਼ ਕੋਸ਼ਿਸ਼ ਕਰ ਲੈਣ, ਪੰਜਾਬ ਦੀ ਜਨਤਾ ਰਿਐਲਿਟੀ ਜਾਣਦੀ ਹੈ।
taksali akali dal ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰ, ਇੱਕ sunil jakhar ਨੇ ਕੱਲ ਤੁਹਾਡੇ ਤੇ ਇੱਕ ਪਰਸਨਲ ਅਟੈਕ ਕੀਤਾ ਕਿ sukhbir badal ਹੁਣਾਂ ਨੂੰ ਫੋਟੋਆਂ ਖਿਚਵਾ ਕੇ ਦੱਸਣਾ ਪੈ ਰਿਹਾ ਕਿ ਮੈਂ ਅੰਮ੍ਰਿਤ ਛਕ ਲਿਆ।
ਮੈਂ ਉਹਦਾ ਜਵਾਬ ਨਹੀਂ ਦੇਣਾ।
ਕੁਝ ਤਾਂ ਬੋਲੋ, ਕਿਉਂਕਿ ਇਸ ਮਾਮਲੇ ਨੂੰ ਲੈ ਕੇ
ਉਹਦੇ ਬਾਰੇ ਮੈਂ ਕੀ ਕਰਾਂ? ਮੈਂਟਲ ਬੰਦਾ ਹੈ।
ਉਹ ਵੀ ਪੰਜਾਬ।
ਮੈਂ ਤੁਹਾਨੂੰ ਦੱਸਾਂ, ਘਬਰਾ ਗਿਆ।
ਹਰ ਰਾਜ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹਦੀ ਮੈਂਟਲ ਲੈਵਲ ਤੇ ਮੈਨੂੰ ਸ਼ੱਕ ਲੱਗ ਰਿਹਾ। ਉਹ ਪੱਕਾ ਹਾਰ ਰਿਹਾ ਗੁਰਦਾਸਪੁਰ। ਫਰਸਟ੍ਰੇਸ਼ਨ ਹੋ ਗਈ ਹੈ ਕਿ ਉੱਥੋਂ ਘਰੋਂ ਵੀ ਭੱਜਿਆ, ਬਾਹਰ ਭੱਜਿਆ, ਉੱਥੇ ਵੀ ਉਹਦਾ ਬੁਰਾ ਹਾਲ ਹੈ। ਜੇ ਉਹਦੀ ਹਿੰਮਤ ਹੈ ਤੇ ਆਪਣੇ ਘਰ ਆ ਕੇ ਲੜੇ। ਮੈਂ ਤੈਨੂੰ ਜੇ ਨਾ ਵੀ ਲੜੇ, ਗੁਰਦਾਸਪੁਰ ਪੱਕਾ ਹਾਰੂਗਾ। ਮੈਂ ਤੈਨੂੰ ਅੱਜ ਗਰੰਟੀ ਦਿੰਦਾ, ਜੇ ਘਰੋਂ ਭੱਜ ਕੇ ਗਿਆ ਨਾ, ਜਿਹੜਾ ਘਰ ਦਾ ਨਾ ਹੋਵੇ ਨਾ, ਘਾਟ ਦਾ ਨਾ ਹੋਵੇ, ਉਹ ਬੰਦਾ ਉਹਦੇ ਹਾਲਾ
ਨਹੀਂ, ਜੇਕਰ ਉਹ ਘਰੋਂ ਲੜਦਾ, ਤੁਸੀਂ ਲੜੋਗੇ ਉਹਦੇ ਖਿਲਾਫ?
ਕੀ
ਜੇਕਰ ਉਹ ਆਪਣੇ ਘਰੋਂ ਲੜਦੇ, ਤੁਸੀਂ ਲੜਨ ਦੀ ਉਹਨਾਂ ਨੂੰ ਚੈਲੰਜ ਕਰਦੇ?
ਜੇ ਲੜਦਾ ਨਾ, ਤੇ ਫਿਰ ਮੈਂ ਤੈਨੂੰ ਉਹਦੇ ਜਵਾਬ ਦਊਂਗਾ ਉਸ ਟਾਈਮ।